ਹਾਲੇਲੂਇਆ।
ਸਭ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਅਜ਼ੀਮ ਨਾਮ ਦੇ ਵਿੱਚ ਸਲਾਮ ਕਹਿੰਦੇ ਆ, ਸਾਰਿਆਂ ਨੂੰ ਜੈ ਮਸੀਹ ਦੀ ਆਖਦਾ ਹਾਂ।
ਜੈ ਮਸੀਹ।
ਮੈਂ ਪਾਸਟਰ ਦਲਬੀਰ ਗਿੱਲ। ਅੱਜ ਅਸੀਂ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਔਰ ਬਹੁਤ ਸਾਰੇ ਸਾਡੇ ਬੜੇ ਪਿਆਰੇ ਅਜ਼ੀਜ਼ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਤੇ ਅਸੀਂ ਜਿਸ ਮੁੱਦੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇਹ ਆ ਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖ ਰਿਹਾ ਸੀ, ਬੜੀਆਂ ਹੀ ਭੱਦੀਆਂ ਵੀਡੀਓ ਬਣਾ ਰਹੇ ਆ ਔਰ ਪ੍ਰਭੂ ਯਿਸੂ ਮਸੀਹ ਦੇ ਜੋ ਉਹਦਾ ਅਕਸ ਆ, ਜੋ ਉਹਦਾ ਸਰੀਰ ਆ, ਉਹਦੇ ਉੱਪਰ ਬੜੀਆਂ ਭੱਦੀਆਂ ਵੀਡੀਓ ਬਣਾ ਰਹੇ ਆ ਔਰ ਜੋ ਪ੍ਰਭੂ ਯਿਸੂ ਮਸੀਹ ਦੇ ਸੌਂਗ ਆ, ਉਹਨਾਂ ਦੇ ਉੱਪਰ ਵੀ ਗੰਦੀਆਂ ਵੀਡੀਓ ਬਣਾ ਕੇ ਲੋਕ ਇੰਸਟਾਗ੍ਰਾਮ ਤੇ ਪਾ ਰਹੇ ਆ। ਔਰ ਮੈਂ ਪਾਸਟਰ ਦਲਵੀਰ ਗਿੱਲ ਇਹ ਬੇਨਤੀ ਕਰਦਾ ਆ ਕਿ ਜੋ ਇਹ ਆਈਡੀਆਂ ਬਣਾ ਕੇ ਪ੍ਰਭੂ ਯਿਸੂ ਮਸੀਹ ਦਾ ਮਜ਼ਾਕ ਬਣਾ ਰਹੇ ਆ, ਜੋ ਇੰਸਟਾਗ੍ਰਾਮ ਦੇ ਪ੍ਰਧਾਨ ਹਨ, ਜੋ ਮਾਲਕ ਹਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆ ਕਿ ਇਹਨਾਂ ਦੀਆਂ ਆਈਡੀਆਂ ਜਾਂ ਤਾਂ ਬਲੌਕ ਕੀਤੀਆਂ ਜਾਣ ਤੇ ਜੇਕਰ ਨਹੀਂ ਬੰਦ ਕਰਦੇ ਤੇ ਸਾਡੇ ਨਾਲ ਇਹ ਕੌਮ ਦੇ ਨੁਮਾਇੰਦੇ, ਜਿਨ੍ਹਾਂ ਦੇ ਵਿੱਚ ਸਾਡੇ ਵਿਚਕਾਰ ਇਹ ਅੰਮ੍ਰਿਤਸਰ ਤੋਂ ਮਹਿੰਦਰ ਮਸੀਹ ਜੀ ਸਾਡੇ ਵਿਚਕਾਰ ਬੈਠੇ ਹਨ, ਨਾਲ ਹੀ ਨਾਲ ਸਾਡੇ ਪ੍ਰਧਾਨ ਕੁਲਵਿੰਦਰ ਸਿੰਘ ਜੀ ਜੋ ਐਸਸੀ ਮੋਰਚਾ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਬੈਠੇ ਨੇ। ਨਾਲ ਹੀ ਸਾਡੇ ਜੋ ਇਹ ਪ੍ਰਧਾਨ ਮਿਸ਼ਨ ਬਹਿਰਾਮ ਜੀ ਜੋ SANJHA MORCHA ਤੋਂ, ਉਹ ਵੀ ਸਾਡੇ ਨਾਲ ਬੈਠੇ ਹਨ ਤੇ ਨਾਲ ਹੀ ਸਾਡੇ ਨਾਲ ਜਸ ਕਲਿਆਣ ਜੀ ਜ਼ਿਲ੍ਹਾ ਪ੍ਰਧਾਨ ਜੋ ਬਾਲਮੀਕ ਟਾਈਗਰ ਫੋਰਸ ਦੇ ਜ਼ਿਲ੍ਹਾ ਪ੍ਰਧਾਨ ਜੀ ਹਨ ਔਰ ਨਾਲ ਹੀ ਨਾਲ ਸਾਡੇ ਵਿਚਕਾਰ ਬੈਠੇ ਨੇ ਸੁਖਦੇਵ ਭੰਗੂ ਜੀ, ਚੇਅਰਮੈਨ ਆ ਸਰਬੱਤ ਦਾ ਭਲਾ ਖੂਨਦਾਨ ਮਸੀਹੀ ਕਮੇਟੀ ਦੇ ਇਹ ਪ੍ਰਧਾਨ ਜੀ, ਚੇਅਰਮੈਨ ਜੀ ਹਨ ਔਰ ਨਾਲ ਹੀ ਸਾਡੇ ਸਰਵਨ ਭੱਟੀ ਜੀ, ਚੇਅਰਮੈਨ ਬਾਜ਼ੀਗਰ ਯੂਨਿਟੀ ਦੇ ਪੰਜਾਬ ਪ੍ਰਧਾਨ ਜੀ ਬੈਠੇ ਹਨ। ਇਹਨਾਂ ਸਾਰਿਆਂ ਦੇ ਨਾਲ ਅਸੀਂ ਇੱਕ ਗੱਲਬਾਤ ਕੀਤੀ ਸੀ, ਉਹਦੇ ਵਿੱਚ ਜੋ ਇੰਸਟਾਗ੍ਰਾਮ ਤੇ ਪ੍ਰਭੂ ਯਿਸੂ ਮਸੀਹ ਦਾ ਮਜ਼ਾਕ ਬਣਾ ਰਹੇ ਲੋਕ, ਉਹਨਾਂ ਉੱਪਰ ਅਸੀਂ ਉਸ ਇੰਸਟਾਗ੍ਰਾਮ ਦੇ ਮਾਲਕ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜੋ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਪਾ ਰਿਹਾ ਤੇ ਇਹਨਾਂ ਦੀਆਂ ਆਈਡੀਆਂ ਬਲੌਕ ਕੀਤੀਆਂ ਜਾਣ। ਜੇਕਰ ਨਹੀਂ ਬੰਦ ਕਰਦੇ ਤੇ ਜਿੰਨੇ ਵੀ ਇਹ ਜਥੇਬੰਦੀਆਂ ਬੈਠੀਆਂ ਹਨ, ਇਹ ਅਸੀਂ ਮਿਲ ਕੇ ਅਸੀਂ ਨਹੀਂ ਤਾਂ ਤਿੱਖਾ ਸੰਘਰਸ਼ ਕਰਾਂਗੇ। ਸਾਡੀ ਇਹੀ ਬੇਨਤੀ ਆ ਹੱਥ ਜੋੜ ਕੇ, ਇਹ ਅਸੀਂ ਉਹਨਾਂ ਬੱਚਿਆਂ ਵਾਸਤੇ ਵੀ ਜੋ ਇੰਸਟਾਗ੍ਰਾਮ ਤੇ ਵੀਡੀਓ ਬਣਾ ਰਹੇ ਆ, ਅਸੀਂ ਉਹਨਾਂ ਵਾਸਤੇ ਵੀ ਦੁਆ ਕਰਦੇ ਆ। ਸਾਡੇ ਜੋ CNF ਦੇ ਪ੍ਰਧਾਨ ਲਾਰੈਂਸ ਚੌਧਰੀ ਨਾਲ ਵੀ ਸਾਡੀ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਆ ਕਿ ਅਸੀਂ ਇਹਨਾਂ ਵਾਸਤੇ ਦੁਆ ਕਰਾਂਗੇ, ਨਹੀਂ ਤਾਂ ਜੋ ਮਾਲਕ ਆ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦੀ ਆਈਡੀਆਂ ਬਲੌਕ ਕੀਤੀਆਂ। ਜ਼ਿਆਦਾ ਕੁਝ ਨਾ ਬੋਲਦੇ ਹੋਏ ਧੰਨਵਾਦ ਸਾਰਿਆਂ ਨੂੰ, ਜੈ ਮਸੀਹ ਦੀ। ਜੋ ਵੀ ਮੇਰਾ ਇਹ ਮੈਸੇਜ ਸੁਣਦੇ ਆ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜੋ ਇਹ ਭੱਦੀਆਂ ਵੀਡੀਓ ਬਣਾਉਂਦੇ ਆ। ਧੰਨਵਾਦ, ਜੈ ਮਸੀਹ ਦੀ।
ਜੈ ਮਸੀਹ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਜਸ ਕਲੈਰ ਰਾਵਣ, ਜ਼ਿਲ੍ਹਾ ਪ੍ਰਧਾਨ ਵਾਲਮੀਕਨ ਟਾਈਗਰ ਫੋਰਸ। ਸੋ ਜਿਸ ਤਰ੍ਹਾਂ ਸਾਡੇ ਪਾਸਟਰ ਜੀ ਨੇ ਦੱਸਿਆ ਹੀ ਆ ਕਿ ਇਹ ਜੋ ਇੰਸਟਾਗ੍ਰਾਮ ਤੇ ਜਾਂ ਹੋਰ ਵੀ ਕਿਸੇ ਸੋਸ਼ਲ ਮੀਡੀਆ ਐਪਾਂ ਤੇ ਜੋ ਚੱਲ ਰਿਹਾ, ਇਹ ਮੈਂ ਸਮਝਦਾ ਕਿ ਬਹੁਤ ਹੀ ਜ਼ਿਆਦਾ ਮੰਦਭਾਗਾ ਆ, ਕਿਉਂਕਿ ਜਿਹੜੇ ਮਸੀਹੀ ਲੋਕ ਆ, ਉਹ ਰੱਬ ਨੂੰ ਮੰਨਣ ਵਾਲੇ ਤੇ ਰੱਬ ਨਾਲ ਪਿਆਰ ਕਰਨ ਵਾਲੇ ਲੋਕ ਆ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਵੀ ਤੂੰ ਆਪਣੇ ਦੁਸ਼ਮਣ ਨੂੰ ਵੀ ਆਪਣੇ ਜਿਹਾ ਪਿਆਰ ਕਰ, ਤੇ ਉਹ ਇਸੇ ਗੱਲ ਦਾ ਜਿਹੜਾ ਲੋਕ ਆ, ਉਹ ਨਜਾਇਜ਼ ਫਾਇਦਾ ਉਠਾ ਰਹੇ ਆ। ਸੋ ਮੈਂ ਸਮਝਦਾ ਕਿ ਜੇ ਇਹ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਅਸੀਂ ਕੱਲ ਜਾਂ ਇੱਕ ਅੱਧੇ ਦਿਨ ਦੇ ਵਿੱਚ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ ਤੇ ਜਿਹੜੇ ਇਹਨਾਂ ਦੇ ਇੰਸਟਾਗ੍ਰਾਮ ਦੇ ਜਿਹੜੇ ਚੇਅਰਮੈਨ ਨੇ ਜਾਂ ਇਹਨਾਂ ਦੇ ਮਾਲਕ ਨੇ, ਉਹਨਾਂ ਤੱਕ ਵੀ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਇਦਾਂ ਦੀਆਂ ਆਈਡੀਆਂ ਹਨ ਜੋ ਇਸ ਤਰ੍ਹਾਂ ਦਾ ਪ੍ਰਭੂ ਯਿਸੂ ਮਸੀਹ ਦੇ ਬਾਰੇ ਗੰਦ ਬੋਲਣ ਵਾਲੇ ਜਾਂ ਜੋ ਵੀ ਕਿਸ ਤਰ੍ਹਾਂ ਅਪਸ਼ਬਦ ਜੋ ਬੋਲਦੇ ਆ, ਉਹਨਾਂ ਦੇ ਖਿਲਾਫ ਤਿੱਖੀ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ। ਜੈ ਭੀਮ, ਜੈ ਭਾਰਤ।
ਹਾਂਜੀ, ਸੁਖਦੇਵ ਜੀ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਭ ਨੂੰ ਜੈ ਮਸੀਹ ਦੀ।
ਜੈ ਮਸੀਹ।
ਔਰ ਅਸੀਂ ਬੇਨਤੀ ਕਰਦੇ ਹਾਂ ਸਮਾਜ ਨੂੰ ਕਿ ਪਲੀਜ਼ ਇਸ ਤਰ੍ਹਾਂ ਦੀ ਵੀਡੀਓਜ਼ ਨੂੰ ਕਿਰਪਾ ਕਰਕੇ ਪਹਿਲਾਂ ਤਾਂ ਸ਼ੇਅਰ ਨਾ ਕੀਤਾ ਜਾਏ ਔਰ ਨਾ ਹੀ ਇਹਨਾਂ ਉੱਤੇ ਕੋਈ ਕਮੈਂਟਸ ਕੀਤੇ ਜਾਣ। ਔਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਪਲੀਜ਼ ਇਦਾਂ ਦੀ ਜੋ ਵੀਡੀਓਜ਼ ਬਣਾਉਣ ਵਾਲੀਆਂ ਆਈਡੀਜ਼ ਨੇ, ਉਹਨਾਂ ਨੂੰ ਇਮੀਡੀਏਟਲੀ ਬਲੌਕ ਕੀਤਾ ਜਾਏ ਔਰ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਜਿਹੜੀ ਉਹ ਜ਼ਰੂਰ ਕੀਤੀ ਜਾਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਤਰ੍ਹਾਂ ਦੀ ਕੋਈ ਵਿਰੋਧ ਕਰਨਾ, ਪਰ ਪ੍ਰਭੂ ਯੀਸ਼ੂ ਜੀ ਦੇ ਭਜਨਾਂ ਦੇ ਉੱਪਰ ਜੋ ਗਲਤ ਤਰੀਕੇ ਦੇ ਨਾਲ ਡਾਂਸ ਕਰਕੇ ਜਾਂ ਗਲਤ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਜਾ ਰਿਹਾ ਆ, ਉਹ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਆ। ਸੋ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਕਿਰਪਾ ਕਰਕੇ ਇਹੋ ਜਿਹੀਆਂ ਆਈਡੀਆਂ ਜਿਹੜੀਆਂ ਇਮੀਡੀਏਟਲੀ ਬਲੌਕ ਕੀਤੀਆਂ ਜਾਣ ਔਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਅਗਰ ਪ੍ਰਸ਼ਾਸਨ ਦੇ ਵੱਲੋਂ ਕੋਈ ਢਿੱਲ ਵਰਤੀ ਜਾਂਦੀ ਆ ਤਾਂ ਫਿਰ ਸਾਨੂੰ ਇਸ ਜਿਹੜੇ ਮੁਹਿੰਮ ਨੂੰ ਆ ਉਹ ਤਿੱਖਾ ਕਰਨਾ ਪਏਗਾ। ਸੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪ੍ਰਾਰਥਨਾ ਕਰਨ ਵਾਲੇ ਲੋਕ ਆ, ਅਸੀਂ ਇਹਨਾਂ ਸਾਈਡਾਂ ਵੱਲ ਨਹੀਂ ਜਾਣਾ ਚਾਹੁੰਦੇ, ਪਰ ਸਾਨੂੰ ਮਜਬੂਰ ਨਾ ਕੀਤਾ ਜਾਵੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਦੇ ਉੱਪਰ ਕਾਰਵਾਈ ਕਰਦੇ ਹੋਏ ਇਹਨਾਂ ਦੀ ਆਈਡੀਜ਼ ਨੂੰ ਬਲੌਕ ਕੀਤਾ ਜਾਏ ਔਰ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਏ। ਜੈ ਮਸੀਹ।
ਜੈ ਮਸੀਹ।
ਚੱਕੋ ਜੀ।
ਬੋਲਣਾ?
ਨਹੀਂ, ਨਹੀਂ, ਬਸ ਜਸਟ ਚੱਕ ਲਓ।
ਜੈ।